ਸ਼੍ਰੀ ਮੁਕਤਸਰ ਸਾਹਿਬ ਜ਼ਿਲ੍ਹੇ ਦੇ ਪਿੰਡ ਚੱਕ ਗਿਲਜੇਵਾਲ ਵਿਖੇ ਇੱਕ ਅਨੋਖੀ ਸ਼ਰਤ ਲੱਗੀ। ਇਹ ਸ਼ਰਤ ਹੁਣ ਸੋਸ਼ਲ ਮੀਡੀਆ ਤੇ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ। ਸ਼ਰਤ ਅਨੁਸਾਰ ਪਿੰਡ ਦੇ ਇੱਕ ਨੌਜਵਾਨ, ਜਿਸ ਦਾ ਨਾਮ ਬੱਬੂ ਔਲਖ ਹੈ, ਉਸ ਨੇ ਪੰਤਾਲੀ ਕਿਲੋ ਦਾ ਗੱਟਾ ਚੁੱਕ ਕੇ ਤਿੰਨ ਕਿਲੋਮੀਟਰ ਦੂਰ ਪਿੰਡ ਖੁੰਨਣ ਖੁਰਦ ਵਿਖੇ ਪਹੁੰਚਣਾ ਸੀ। ਇਸ ਸ਼ਰਤ ਦੇ ਲਈ ਪਿੰਡ ਦੇ ਲੋਕ ਪਿੰਡ ਦੀ ਬਾਹਰਲੀ ਸੱਥ ਦੇ ਵਿੱਚ ਇਕੱਠੇ ਹੋਏ। ਬੱਬੂ ਨੂੰ ਜਿੱਤਣ ਦੇ ਤਿੰਨ ਹਜ਼ਾਰ ਰੁਪਏ ਮਿਲਣਾ ਸੀ ਅਤੇ ਹਾਰਨ ਤੇ ਉਸ ਨੂੰ ਤਿੰਨ ਹਜ਼ਾਰ ਰੁਪਏ ਦੇਣਾ ਸੀ, ਜੋ ਸੋਸ਼ਲ ਮੀਡੀਆ ਤੇ ਚਰਚਾ ਦਾ ਵਿਸ਼ਾ ਬਣੀ ਹੋਈ ਹੈ। ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਪਿੰਡ ਦੇ ਲੋਕਾਂ ਦੇ ਇਸ ਸੰਬੰਧੀ ਵੱਖ-ਵੱਖ ਵਿਚਾਰ ਸਨ, ਪਰ ਅਖੀਰ ਇਹ ਨੌਜਵਾਨ ਸਿਰ ਤੇ ਪੰਤਾਲੀ ਕਿਲੋ ਵਜ਼ਨ ਦਾ ਗੱਟਾ ਲੈ ਕੇ ਤੁਰ ਪਿਆ ਅਤੇ ਆਪਣੇ ਨਿਸ਼ਾਨੇ ਤੇ ਪਹੁੰਚ ਗਿਆ। ਪਿੰਡ ਵਾਸੀਆਂ ਦੇ ਵੱਲੋਂ ਇਸ ਨੌਜਵਾਨ ਨੂੰ ਇਨਾਮ ਤੋਂ ਇਲਾਵਾ ਸਨਮਾਨਿਤ ਵੀ ਕੀਤਾ ਗਿਆ। ਇਹ ਸ਼ਰਤ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ ਅਤੇ ਇਸ ਦੀ ਖੇਤਰ 'ਚ ਕਾਫੀ ਚਰਚਾ ਵੀ ਹੋ ਰਹੀ ਹੈ। ਤੁਸੀਂ ਵੀ ਵੀਡੀਓ ਦੇ ਵਿੱਚ ਦੇਖੋ ਕਿ ਆਖਿਰ ਇਸ ਤਰ੍ਹਾਂ ਦੀ ਸ਼ਰਤ ਰੱਖੀ ਕਿਉਂ ਗਈ ਸੀ।
ਹਨਾ? ਇਹ ਜਦੋਂ ਮਾੜੀ ਜਿਹੀ ਗੁੱਡੀ ਚੜਨ ਲੱਗਦੀ, ਉਧਰ ਹੀ ਸਾਰੇ ਹੋ ਗਏ ਬਈ। ਪਹਿਲਾਂ ਸਾਰੇ ਉਲਟ ਸੀਗੇ ਇਹ, ਪਹਿਲਾਂ ਉਲਟ ਸੀ।
ਨਹੀਂ ਨਹੀਂ, ਪਹਿਲਾਂ ਬਈ ਤੇ ਯਾਰ ਬਈ ਯਾਰ ਪੈਪ ਨਹੀਂ ਚੱਕੀ ਇਹਨੇ ਕਦੇ, ਕਦੇ ਕਹੀ ਨਹੀਂ ਚੱਕੀ।
ਹਾਂ, ਆਹ ਵੇਖ ਲਓ ਬਈ, ਦੁਨੀਆ ਐ ਬਦਲ ਜਾਂਦੀ ਆ, ਡਰੀਦਾ ਨਹੀਂ ਹੁੰਦਾ, ਜਿਹੜਾ ਕੰਮ ਮਨ ਚ ਹੋਵੇ ਕਰ ਲੇ। ਆ ਜਿਹੜੇ ਪਹਿਲਾਂ ਆ ਵੀਹ ਮਿੰਟਾਂ ਦੀ ਗੱਲ ਹੀ ਆ, ਸਾਰੇ ਉਲਟ ਸੀਗੇ ਤੇ ਆ ਹੁਣ ਹੱਕ 'ਚ ਨਾਰੇ ਲਾਉਂਦੇ ਵਿਖਾਵਾਂਗੇ ਤੁਹਾਨੂੰ ਮਾੜੇ ਜਿਹੇ। ਆ ਦੋ ਕਿੱਲੇ ਰਹਿ ਗਏ ਆ।
ਆਪਾਂ ਆਉਂਦਿਆਂ ਨੇ ਆਖਤਾ ਸੀ ਵੀ ਜਾਊਗਾ।
ਹੈ ਆ ਬਦਲ ਗਿਆ ਨਾ, ਵੇਖ ਸਾਰਿਆਂ ਤੋਂ ਪਹਿਲਾਂ ਇਹਨੇ ਕਿਹਾ ਸੀ ਨਹੀਂ ਆਂਦਾ, ਵੀਡੀਓ ਆ ਸਾਡੇ ਕੋਲੇ ਉਹ ਪਹਿਲਾਂ ਵਾਲੀ।
ਮੈਂ ਆਉਂਦੇ ਨੇ ਨਾ ਨਾ ਮੈਂ ਆਖਿਆ ਸੀ, ਪੁੱਛ ਲੈ ਵੀਰ। ਮੈਂ ਆਖਿਆ ਸੀ ਵੀ ਨਾ, ਮੈਂ ਨਹੀਂ ਆਖਿਆ ਵੀ ਨਹੀਂ ਜਾਂਦਾ, ਮਤਲਬ ਹੀ ਮੈਂ ਕਿਹਾ ਵੀ ਗਿਆ ਤਾਂ
ਅੱਛਾ, ਕਿਹਾ ਸੀ ਇਹਨੇ,
ਬੋਲਣਾ ਸੋਹਣਿਆ
ਮੈਂ ਨਹੀਂ ਆਖਿਆ, ਮਤਲਬ ਹੀ ਨਹੀਂ।
ਫੇਰ ਠੀਕ ਹੈ। ਵੈਸੇ ਮੈਂ ਬਿਆਨ ਰਿਕਾਰਡ ਕੀਤੇ ਆ ਸਾਰਿਆਂ ਦੇ।
ਮੈਂ ਕਹਿਣਾ ਕੱਢ ਲੈ ਭਲਾ, ਪੰਜ ਵਾਰੀ ਕਰ ਲਈ ਰਿਕਾਰਡਿੰਗ, ਮੈਂ ਆਖਿਆ ਵੀ ਜਾਊਗਾ ਇਹ।
ਬਸ ਠੀਕ ਹੈ।
ਹੁਣ ਤਾਂ ਰਕਾਰਾ ਮਾਰ ਦਵਾਂ, ਕੋਈ ਚੱਕਰ ਨਹੀਂਗਾ ਬਈ।
ਮੈਨੂੰ ਤਾਂ ਪਹਿਲਾਂ ਐਂ ਲੱਗਦਾ ਸੀ ਵੀ ਜਿਹੜੇ ਆ ਦੋ ਜਾਂਦੇ ਆ ਪਾਛੂ, ਜਿਹੜੇ ਰਾਈਟ ਤੇ ਲੈਫਟ ਹੈਂਡ ਆ, ਤੇ ਮੈਂ ਕਿਹਾ ਵੀ ਇਹਨੂੰ ਫੂਕ ਚੁਕਾਉਂਦੇ ਆ।
ਓਏ ਭੈਣ ਦੀਆਂ ਕਾਹਲਿਓ।
ਲੈ ਵੀ ਆ ਹੁਣ ਸਾਹਮਣੇ ਬਈ ਦਿਸਣ ਲੱਗ ਪਿਆ, ਟਾਵਰ ਜੇ ਕੋਲੇ ਜਾਣਾ।
ਟਾਵਰ ਕੋਲ ਜਾਣਾ, ਕੰਧ ਕੋਲੇ ਹੁੰਦਾ ਉਹਨਾਂ ਕੋਲ ਦੱਸ ਦੇ।
ਪਰ ਸਾਨੂੰ ਵੀ ਅਜੇ ਹੌਸਲਾ ਹੈਗਾ ਵੀ ਇਹ ਹਜੇ ਕੁਝ ਵੀ ਕਰ ਸਕਦਾ, ਇਹ ਕਦੋਂ ਵੀ ਕੌਨਫੀਡੈਂਸ ਲੂਜ਼ ਕਰ ਸਕਦਾ ਇਹ। ਇਹ ਬੰਟੀ ਤੂੰ ਹੀ ਦੱਸੀ ਬਾਈ, ਉਲਟ ਬਿਆਨ ਦਿੱਤਾ ਸੀਗਾ ਪਹਿਲਾਂ
ਮੈਂ ਮੰਨਦਾ ਸੀ ਵੀ ਇਹ ਲਿਜਾ ਹੀ ਨਹੀਂ ਸਕਦਾ।
ਹਨਾ, ਹੁਣ ਕੀ ਮੰਨਦਾ?
ਹੁਣ ਤਾਂ ਲੈ ਗਿਆ।
ਹੁਣ ਵੇਲਾ ਬਾਈ ਹਜੇ ਨਾ ਪਹੁੰਚੇ ਨਹੀਂ ਗੇ, ਹਜੇ ਪੰਜ ਚਾਰ ਕਿੱਲੇ ਪਿੱਛੇ ਆ, ਤੇ ਦੁਨੀਆ ਦੇ ਰੰਗ ਵੇਖ ਲਓ ਬਦਲਦਿਆਂ ਦੇ।
ਨਹੀਂ ਰੰਗ ਨਹੀਂ, ਮੈਨੂੰ ਇਹਦੇ ਤੇ ਭਰੋਸਾ ਸੀ ਵੀ ਇਹ ਲਿਜਾ ਨਹੀਂ ਸਕਦਾ।
ਹੈ
ਸਾਰੇ ਉਲਟ ਸੀ ਪਹਿਲਾਂ ਬਾਈ।
ਇਹ ਆ ਵੀ ਉਲਟ ਸੀ ਬਾਈ, ਗੋਰਾ ਬਾਈ ਵੀ।
ਸੀ ਬਈ ਨਹੀਂ ਜਾ ਸਕਦਾ, ਪਰ ਨਾਲ ਖੜਨਾ ਪੈਂਦਾ।
ਹਾਂ ਹਾਂ, ਅਜੇ ਹੁਣ
ਇਹ ਐ ਨਾ ਅੱਗਾ ਕਿਉਂ ਕੰਮ ਠਾਲਦੇ ਨੇ, ਇਹ ਤਾਂ ਧੂਈ ਫੜ ਕੇ ਉਦੋਂ ਹੀ ਬਹਿ ਜੂ।
ਨਹੀਂ ਯਾਰ, ਐਡਾ ਤਾਂ ਨਹੀਂ ਹੈ ਯਾਰ ਬੋਲਾ ਯਾਰ ਇਹ। ਨਹੀਂ ਨਹੀਂ ਯਾਰ, ਉਹ ਸਾਹਮਣੇ ਫਿਰ ਨਹੀਂ ਤੇ ਜਾਣਾ ਸਾਹਮਣੇ, ਬਸ ਕੰਧ ਨਾਲ ਯਾਰ ਗੱਟਾ ਮਾਰਨ ਵਾਲੇ ਜਾ ਕੇ ਗੱਲ ਮੁੱਕ ਗਈ।
ਉਹ ਕੰਧ ਨਾਲ ਪਾਣੀ ਚ ਨਾ ਸਿੱਟ ਦੇ।
ਗੱਟੇ ਦਾ ਵੀ ਫਿਕਰ ਨਾ, ਗੱਟਾ ਵੀ ਜੂਰਗਾ ਦਾ।
ਲਾ ਲਾਂਗੇ, ਲਾ ਲਾਂਗੇ, ਦੋ ਜਾਣੇ ਲਾ ਲਾਂਗੇ।
ਯਾਰ। ਇਹਦਾ ਮਤਲਬ ਇਹ ਆ ਵੀ ਪੰਜ ਚਾਰ ਹਜ਼ਾਰ ਨਾ ਫੂਕ ਦੇਣ ਵਾਲੇ ਵੀ ਚਾਹੀਦੇ ਆ ਨਾਲ, ਫੇਰ ਹੀ ਬੰਦਾ ਨੇਪਰੇ ਚੜਦਾ ਹਨਾ।
Excellent. You are forming a healthy habit.
Dilbag, ਮੈਂ ਕਿਹਾ ਪੰਜ ਚਾਰ ਬੰਦੇ ਨੇ ਯਾਰ ਫੂਕ ਵਾਲੇ ਚਾਹੀਦੇ ਆ ਨਾਲ, ਹੈ। ਮੈਂ ਤਾਂ ਆਖਿਆ ਮਰਾਉਣਗੇ ਫੂਕ ਵਾਲੇ ਬਈ, ਇਹ ਫਰੂ ਫੂਕ ਵਾਲਿਆਂ ਨੇ ਜਿਤਾਦਾ ਹਨਾ। ਗੱਲ ਤਾਂ ਪਰ ਵੀ ਆਪਦੇ ਵਿਸ਼ਵਾਸ ਦੀ ਆ। ਸਾਨੂੰ ਤਾਂ ਐ ਸੀਗਾ ਵੀ ਤੜਕੇ ਨੂੰ ਮੁੱਕਰ ਜੂਗਾ ਇਹ।
ਨਹੀਂ ਯਾਰ, ਮੁੰਡੇ ਨੂੰ ਹੌਸਲਾ ਹੀ ਬਹੁਤ ਦਿੱਤਾ ਸੀ ਅਸੀਂ, ਹੌਸਲਾ ਸੀ ਮੁੰਡੇ ਵਾਸਤੇ।
ਹੈ ਨਹੀਂ, ਮੈਨੂੰ ਐ ਸੀਗਾ ਵੀ ਤੜਕੇ ਨਾ ਆਉਂਦਾ ਨਹੀਂਗਾ ਇਹ, ਪਰ ਤੜਕੇ ਨੇ ਆਪ ਆ ਕੇ ਫੋਨ ਕੀਤਾ ਬੈਂਚ ਤੇ ਵੀ ਆ ਗਿਆ ਮੈਂ।
ਉਰਲੇ ਪਾਸੇ ਰੱਖ ਦਈਏ ਇੱਥੇ।
ਬਸ ਯਾਰ।
ਬਾ ਆਹ ਦੇਖ ਲਓ ਬਾਈ, ਆ ਆ ਗਿਆ ਖੁੰਨਣਾ ਦੀ। ਕੋਈ ਨਾ, ਇੱਥੇ ਖੜ ਕੇ ਹੱਥ ਖੜਾ ਕਰਦੀ ਪਹਿਲਾਂ, ਇਹ ਜਕਾਰਾ ਲਾਉਣਾ ਆਪਾਂ ਗੱਟਾ ਸਿੱਟਣ ਤੋਂ ਪਹਿਲਾਂ। ਉਹ ਨਹੀਂ ਨਹੀਂ ਯਾਰ, ਜਕਾਰਾ ਲਾ ਲਗੇ ਯਾਰ, ਖੜ ਜਾਓ ਯਾਰ, ਉਹ ਖੜ ਜਾਓ ਯਾਰ। ਲਾ ਬੋਲੇ ਸੋ ਨਿਹਾਲ। ਵੈਰੀ ਗੁੱਡ ਯਾਰ, ਮੁਬਾਰਕਾਂ ਬਾਈ ਯਾਰ ਤੈਨੂੰ ਯਾਰ ਬਾਈ।
ਰੱਖ ਲੋ।
ਚੱਲ
ਮੁਬਾਰਕਾਂ ਬਈ।
ਦੇ ਮੋੜੀ ਮੋਟਰਸਾਈਕਲ।
ਵਾਹ ਯਾਰ, ਨਹੀਂ ਵੀ ਤਕੜਾ ਬੰਦਾ ਵੀ, ਬਹੁਤ ਤਕੜਾ। ਵਾਹ ਯਾਰ ਬਾਈ। ਮੌਲਾ ਵਾਲਾ ਜਿਉਣਾ ਬਹਾਦਰ ਨਿਕਲਿਆ।
ਉਹ ਹੁਣ ਭਿੰਦਰ ਦੇ ਸਿਰ ਤੇ ਰੱਖ ਦਈਏ, ਭਿੰਦਰ ਦੇ ਸਿਰ ਤੇ, ਭਿੰਦਰ ਰੱਖ ਦਈਏ ਸਿਰ ਤੇ ਤੇਰੇ।
ਪਿੰਦਰਾ ਵੇਖ ਲਾ, ਉਹ ਕਹਿੰਦਾ ਵੀ।
ਮੁਕਤਸਰ ਤੋਂ ਵਿਕਰਿਤ ਬਾਬਾ ਦੀ ਰਿਪੋਰਟ, S M Z news.